ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਆਪਣੀ ਨਵੀਂ ਵੀਡੀਓ ਦੇ ਵਿੱਚ। ਅੱਜ ਵੀਡੀਓ ਜਿਹੜੀ ਹੈਗੀ ਆ ਆਪਣੀ ਆਪਣੇ ਖਰਬੂਜੇ ਦੇ ਵਿੱਚ ਫਰੂਟ ਫਲਾਈ ਦੇ ਅਟੈਕ ਤੇ ਉਹਦੀ ਰੋਕਥਾਮ ਬਾਰੇ। ਅਸਲ ਦੇ ਵਿੱਚ ਫਰੂਟ ਫਲਾਈ ਦਾ ਅਟੈਕ ਹੈ ਜਿਹੜਾ ਬੋਬੀ ਖਰਬੂਜੇ ਦੇ ਵਿੱਚ ਕਾਫੀ ਜ਼ਿਆਦਾ ਹੈ, ਕਿਉਂਕਿ ਮਿੱਠਾ ਕਾਫੀ ਜ਼ਿਆਦਾ ਹੁੰਦਾ ਤੇ ਉਹਦੇ ਕਰਕੇ ਮੱਖੀ ਕਾਫੀ ਡੰਗ ਮਾਰਦੀ ਆ। ਦੇਖੋ ਜਿਸ ਤਰ੍ਹਾਂ ਇਹ ਪੀਸ ਹੈ ਨਾ, ਇਹ ਪੀਸ ਦੇ ਵਿੱਚ ਇਹ ਡੰਗ ਮਾਰਨ ਕਰਕੇ ਆਹ ਪੀਸ ਖਰਾਬ ਹੋਇਆ, ਬਟ ਇਹ ਪੀਸ ਰਿਕਵਰ ਕਰ ਗਿਆ ਸੀਗਾ। ਕੁਝ ਪੀਸ ਇਸ ਤਰ੍ਹਾਂ ਹੁੰਦੇ ਨੇ ਜਿਹੜੇ ਰਿਕਵਰ ਨਹੀਂ ਕਰਦੇ ਹੈਗੇ। ਮੱਖੀ ਨੇ ਡੰਗ ਮਾਰਿਆ, ਉਹਦੇ ਵਿੱਚ ਜਿਹੜਾ ਉਹਦਾ ਲਾਰਵਾ ਛੱਡ ਦਿੰਦੀ ਹੈ, ਅੰਡੇ ਦੇ ਦਿੰਦੀ ਹੈ, ਉੱਥੋਂ ਸੁੰਡੀ ਬਣ ਜਾਂਦੀ ਹੈ ਚ। ਹੋਰ ਵੀ ਇਸ ਤਰ੍ਹਾਂ ਦੇ ਕਾਫੀ ਹੈਗੇ ਨੇ ਪੀਸ, ਜਿਵੇਂ ਇੱਕ ਆਹ ਪੀਸ ਹੈਗਾ, ਖੈਰ ਇਸ ਦੀ ਵੀ ਰਿਕਵਰੀ ਹੋਈ ਵੀ ਹੈ।
ਇਹਨੂੰ ਰੱਖ ਦੋ।
ਉਹ ਪੀਸ ਗਲਣ ਕਰਕੇ ਜਿਹੜਾ ਨੁਕਸਾਨ ਹੈ ਕਾਫੀ ਜ਼ਿਆਦਾ, ਜਿਵੇਂ ਆਹ ਇਸ ਤੇ ਵੇਲ ਦੇ ਉੱਪਰ ਦੇਖੋ, ਕਈ ਵਾਰ ਤਾਂ ਜਿਹੜਾ ਇਹ ਅਟੈਕ ਹੈਗਾ ਆ ਚਾਲੀ ਤੋਂ ਪੰਜਾਹ ਪਰਸੈਂਟ ਫਸਲ ਹੈ ਜਿਹੜੀ ਖਰਾਬ ਕਰ ਸਕਦਾ। ਇਨਸੈਕਟੀਸਾਈਡ ਦਾ ਵੀ ਆਪਾਂ ਨੇ ਇਸਤੇਮਾਲ ਕੀਤਾ ਹੈਗਾ ਕੁਝ ਲਿਮਟ ਤੱਕ। ਇਹ ਦੇਖੋ, ਇਹ ਵਿੱਚ ਇਹਦੇ ਜਿਹੜੀ ਸੁੰਡੀ ਉਹ ਬਣੀ ਹੋਈ ਹੈ। ਬਟ ਹੁਣ ਇੱਕ ਆਪਾਂ ਫਰੂਟ ਫਲਾਈ ਟਰੈਪ ਜਿਹੜੇ ਆਉਂਦੇ ਨੇ ਮਾਰਕੀਟ ਦੇ ਵਿੱਚ, ਉਹਨਾਂ ਦਾ ਇਸਤੇਮਾਲ ਹੈ ਜਿਹੜਾ ਆਪਾਂ ਕਰਾਂਗੇ, ਕਿਉਂਕਿ ਸਪਰੇਹਾਂ ਵੀ ਆਪਾਂ ਕਿਸੇ ਲਿਮਟ ਤੱਕ ਹੀ ਕਰ ਸਕਦੇ ਹਾਂ। ਹਰ ਵਾਰੀ ਆਪਾਂ ਸਪਰੇਹਾਂ ਨਹੀਂ ਕਰ ਸਕਦੇ, ਕਿਉਂਕਿ ਵੀ ਕਿਸੇ ਨੇ ਕੀ ਛੱਡੋ, ਅਸੀਂ ਖੁਦ ਵੀ ਖਾਣਾ ਜੀ। ਤੇ ਆਪਾਂ ਇਹ ਮਾਰਕੀਟ ਚੋਂ ਲੈ ਕੇ ਆਏ ਸੀ, ਫੈਰੋਮੋਨ ਟਰੈਪ ਵੀ ਇਹਨਾਂ ਨੂੰ ਕਹਿੰਦੇ ਨੇਗੇ ਤੇ ਫਰੂਟ ਫਲਾਈ ਟਰੈਪ ਵੀ। ਇਹ ਦੋ ਤਰ੍ਹਾਂ ਦੇ ਹੁੰਦੇ ਨੇ ਕਿ ਇੱਕ ਨਾਰਮਲ ਫਰੂਟ ਵਾਸਤੇ, ਜਿਸ ਤਰ੍ਹਾਂ ਆਪਣਾ ਅਮਰੂਦ, ਅੰਬ, ਉਹਨਾਂ ਉੱਤੇ ਵਰਤਿਆ ਜਾਂਦਾ, ਤੇ ਜਿਹੜਾ ਬੇਲ ਵਰਗੀ ਫਸਲਾਂ ਹੁੰਦੀਆਂ ਨੇ ਜਿਵੇਂ ਕੱਦੂ, ਖੀਰਾ, ਕਰੇਲਾ, ਤਰਬੂਜ, ਖਰਬੂਜਾ, ਇਹਨਾਂ ਦੇ ਉੱਪਰ ਆਉਂਦੇ ਨੇ ਕੁੱਕਰਬਿੱਟ ਦੇ ਵਿੱਚ। ਬਾਕੀ ਇਹ ਅੱਜ ਆਪਾਂ ਲਾਉਂਦੇ ਹਾਂ, ਦੇਖਦੇ ਹਾਂ ਇਹਦਾ ਰਿਜ਼ਲਟ ਕਿੰਨੀ ਕੁ ਇਹਦੇ ਵਿੱਚ ਮੱਖੀ ਹੈ ਜਿਹੜੀ ਉਹ ਫਸਦੀ ਹੈ ਤੇ ਕਿੰਨਾ ਕੁ ਕੰਟਰੋਲ ਰਹਿੰਦਾ। ਬਾਕੀ ਸਾਡਾ ਉਹਦੇ ਵੀਰ ਅੱਜ ਸਾਡੀ ਹੈਲਪ ਕਰੂਗਾ।
ਹਮ।
ਹੈਲਪ ਕਰੇਗਾ?
ਤੇ
ਕੀ ਕਰਵਾਏਗਾ ਉਹਦੇ ਵੀਰ?
ਅੱਛਾ,
ਕੰਮ ਕਰਵਾਉਂਗਾ, ਗਲਾਸ ਜੜਵਾਉਂਗਾ,
ਕਿਹੜਾ ਕੰਮ?
ਹੋਰ
ਅੱਛਾ।
ਨਾਲੇ ਗ- ਗਲਾਸ ਟੰਗਾਊਂਗਾ।
ਕਾਹਦੇ ਤੇ ਟੰਗਾਂਗੇ ਗਲਾਸ ਆਪਾਂ?
ਡੰਡਿਆਂ ਤੇ।
ਡੰਡੇ ਕਿੱਥੇ ਨੇ ਆਪਣੇ?
ਆਪ ਹੀ।
ਠੀਕ ਹੈ, ਚਲ ਫਿਰ ਕਰੀਏ ਸਟਾਰਟ ਆਪਾਂ।
ਹਮ।
ਚਲੋ ਜੀ। ਟਿੱਕੀ ਹੁੰਦੀ ਹੈ ਜੀ ਇਹਦੇ ਵਿੱਚ ਜਿਹੜੀ, ਇਹਦੇ ਵਿੱਚ ਕੀ ਹੈਗਾ, ਇੱਕ ਫਰੈਗਰੈਂਸ ਹੈ ਜਿਹੜੀ ਕਿ ਮੇਲ ਆਪਾਂ ਕਹਿ ਦਿੰਦੇ ਹਾਂ ਕਿ ਆਹ ਫਲਾਈ ਹੁੰਦੀ ਹੈ, ਉਹਨੂੰ ਅਟਰੈਕਟ ਕਰਦੀ ਹੈ।
ਤੇ ਮੇਲ ਤੇ ਫੀਮੇਲ ਦੋਨਾਂ ਨੂੰ ਆਪਾਂ ਉਹ ਕਰ ਸਕਦੇ।
ਪਾਪਾ।
ਹਾਂਜੀ।
ਪਾਪਾ, ਆ ਕਰ।
ਹੁਣ ਆਪਾਂ ਨੇ ਇਹਦੇ ਵਿੱਚ ਫਿੱਟ ਕਰਤੀ।
ਪਾਪਾ, ਆਲੀ ਮੱਖੀ ਬਾਹਰ ਦਿੰਦੀਆਂ ਨੇ।
ਹਾਂਜੀ ਹਾਂਜੀ ਹਾਂ ਪੁੱਤਰ, ਇਹ ਵਾਲੀ ਮੱਖੀ। ਉਸ ਤੋਂ ਬਾਅਦ ਇਹਨੂੰ
ਫਿਰ ਆ ਉਹ ਦੇਖੋ।
ਚੱਕ ਲੈ, ਚੱਕ ਲੈ, ਕੁਛ ਨਹੀਂ ਕਹਿੰਦੀ ਹੈਗੀ ਪੁੱਤ, ਚੱਕ ਲੈ। ਲੈ।
ਪਾਪਾ ਹੁਣ
ਚੱਕ ਦੇ ਬਸ, ਠੀਕ ਹੈ ਜੀ।
ਪਾਪਾ ਇਹਨਾਂ ਦੇ ਗੱਟ ਬਣ ਰਹੇ ਨੇ।
ਯੈਸ,
ਪਰ ਇਹ ਮਧੂਮੱਖੀਆਂ ਨੂੰ ਲੱਗੂਗਾ, ਇਹਦੇ ਵਿੱਚ ਵਧੀਆ ਚੀਜ਼ਾਂ ਹੈ। ਜੇ ਓਰੀਓ ਬਿਸਕੁਟ ਹੋਣਗੇ,
ये ओरियो बिस्कुट होएंगे,
ਜੇ ਹਮ ਖਾ ਲੈਂਗੇ।
ये हम खा लेंगे, फिर वो मर जाएंगी, वो इसमें फंस जाएंगी। ਹਾਂਜੀ, ਤੇ ਹੁਣ ਆਪਾਂ ਇਹ ਟਰੈਪ ਲੱਗਿਆ ਲਗਾਉਣ। ਇਹਨਾਂ ਨੂੰ ਤੁਸੀਂ ਕਿਸੇ ਵੀ ਰੱਸੀ ਜਾਂ ਤਾਰ ਦੇ ਨਾਲ, ਠੀਕ ਹੈ, ਇਹਨਾਂ ਨੂੰ ਕਿਸੇ ਵੀ ਆਪਣੇ ਡੰਡਿਆਂ ਦੇ ਉੱਪਰ ਬੰਨ੍ਹ ਲਓ ਅਤੇ ਬੈੱਡ ਤੋਂ ਜਿਹੜੀ ਇਹਦੀ ਉਚਾਈ ਆ ਉਹ ਤੁਸੀਂ ਦੋ ਕੁ ਫੁੱਟ ਤੱਕ ਉੱਪਰ ਰੱਖ ਸਕਦੇ ਹੋ, ਕਿਉਂਕਿ ਇਹਦਾ ਜਿਹੜਾ ਪੀਲਾ ਰੰਗ ਹੈਗਾ ਇਹਨੇ ਮੱਖੀ ਨੂੰ ਆਪਦੇ ਵੱਲ ਅਟਰੈਕਟ ਕਰਨਾ ਅਤੇ ਜਿਹੜਾ ਇਹਦੇ ਵਿੱਚ ਲਿਓਰ ਲੱਗਿਆ ਹੋਇਆ ਜਾਂ ਜਿਹੜੀ ਆਪਾਂ ਦਵਾਈ ਲਾਈ ਹੋਈ ਆ, ਉਹਦੀ ਸਮੈਲ ਦੇ ਨਾਲ ਮੱਖੀ ਨੇ ਇਹਦੇ ਵਿੱਚ ਹੀ ਘੁੰਮੀ ਜਾਣਾ ਅਤੇ ਭੁੱਖ ਦੇ ਨਾਲ ਉੱਥੇ ਹੀ ਮਰ ਜਾਣਾ ਹੈਗਾ। ਜੇ ਗੱਲ ਕਰੀਏ ਆਪਾਂ ਕਿੱਲੇ ਦੇ ਵਿੱਚ ਟਰੈਪਾਂ ਦੀ, ਤਾਂ ਇਹ ਮੋਸਟਲੀ ਅੱਠ ਤੋਂ ਦਸ ਕੁ ਟਰੈਪ ਲੱਗਦੇ ਨੇ। ਬਾਕੀ ਜੇ ਅਟੈਕ ਜ਼ਿਆਦਾ ਹੈ ਮੱਖੀ ਦਾ ਤਾਂ ਤੁਸੀਂ ਇਹਨਾਂ ਦੀ ਥੋੜ੍ਹੀ ਜਿਹੀ ਗਿਣਤੀ ਵੀ ਵਧਾ ਸਕਦੇ ਹੋ।